ਸਟਾਰਟ। ਪੰਜਾਬ ਦੀਆਂ ਅਨਾਜ ਮੰਡੀਆਂ ਵਿੱਚ ਹੁੰਦੀ ਕਣਕ ਦੀ ਬੇਕਦਰੀ ਅਤੇ ਕਿਸਾਨਾਂ ਦੀ ਖੱਜਲ ਖੁਆਰੀ ਨੂੰ ਦੇਖ ਕੇ ਸੂਬੇ ਦੇ ਖੇਤੀਬਾੜੀ ਖੇਤਰ ਸੰਬੰਧੀ ਭਗਵੰਤ ਮਾਨ ਸਰਕਾਰ ਦੇ ਹੁਣ ਤੱਕ ਦੇ ਕੀਤੇ ਗਏ ਤਮਾਮ ਦਾਅਵੇ ਹਵਾ-ਹਵਾਈ ਹੁੰਦੇ ਦਿਖਾਈ ਦੇਣ ਲੱਗੇ ਹਨ ਡੰਡੀ। ਇਸ ਸਮੇਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਪਿੰਡਾਂ ਵਿੱਚ ਕਣਕ ਦੀ ਵਾਢੀ ਦਾ ਕੰਮ ਪੂਰੇ ਜੋਬਨ ਉੱਤੇ ਹੈ ਡੰਡੀ। ਮੌਸਮ ਵਿਭਾਗ ਵੱਲੋਂ ਇਸ ਸਾਲ ਜ਼ਿਆਦਾ ਗਰਮੀ ਪੈਣ ਦੇ ਜਤਾਏ ਖ਼ਦਸ਼ੇ ਅਤੇ ਇਸ ਦੌਰਾਨ ਵਾਰ-ਵਾਰ ਹੋ ਰਹੀ ਬੇਮੌਸਮੀ ਬਾਰਿਸ਼, ਗੜੇਮਾਰੀ ਅਤੇ ਚੱਲ ਰਹੇ ਹਨੇਰੀ ਝੱਖੜ ਨੂੰ ਦੇਖਦਿਆਂ ਕਿਸਾਨਾਂ ਨੇ ਵਾਧੂ ਪ੍ਰਬੰਧ ਕਰਦਿਆਂ ਕਣਕ ਦੀ ਵਾਢੀ ਦੇ ਕੰਮਾਂ ਵਿੱਚ ਬਹੁਤ ਤੇਜ਼ੀ ਲਿਆਂਦੀ ਹੈ, ਜਿਸ ਕਾਰਨ ਸੂਬੇ ਭਰ ਦੀਆਂ ਮੰਡੀਆਂ ਵਿੱਚ ਕਣਕ ਦੀ ਆਮਦ ਵਿੱਚ ਵੀ ਤੇਜ਼ੀ ਆਈ ਹੈ। ਪਰ ਸਰਕਾਰ ਵੱਲੋਂ ਕਣਕ ਦੀ ਤਤਕਾਲ ਖਰੀਦ ਅਤੇ ਜਲਦ ਚੁਕਾਈ ਦੇ ਦਾਅਵਿਆਂ ਅਤੇ ਐਲਾਨਾਂ ਵਿੱਚੋਂ ਕੋਈ ਇੱਕ ਵੀ ਪੂਰਾ ਹੁੰਦਾ ਵਿਖਾਈ ਨਹੀਂ ਦਿੰਦਾ ਹੈ ਡੰਡੀ। ਬਹੁਤ ਸੁਭਾਵਿਕ ਹੈ ਕਿ ਇਸ ਨਾਲ ਇੱਕ ਪਾਸੇ ਜਿੱਥੇ ਮੰਡੀਆਂ ਵਿੱਚ ਖੁੱਲ੍ਹੇ ਅਸਮਾਨ ਹੇਠ ਲੱਗੇ ਕਣਕ ਦੇ ਵੱਡੇ-ਵੱਡੇ ਅੰਬਾਰ ਧੁੱਪ, ਹਨੇਰੀ ਅਤੇ ਬੇਮੌਸਮੀ ਬਾਰਿਸ਼, ਗੜੇਮਾਰੀ ਕਾਰਨ ਖਰਾਬ ਹੋ ਰਹੇ ਹਨ, ਉੱਥੇ ਕਣਕ ਨਾਲ ਭਰੀਆਂ ਬੋਰੀਆਂ ਵੀ ਖੇਤੀ ਉਪਜ ਦੇ ਇਸ ਪੀਲੇ ਸੋਨੇ ਦੀ ਬੇਕਦਰੀ ਨੂੰ ਬਿਆਨ ਕਰਦੀਆਂ ਦਿਖਾਈ ਦਿੰਦੀਆਂ ਹਨ ਡੰਡੀ। ਇਸ ਉੱਤੇ ਮੰਡੀਆਂ ਦੀ ਮਾੜੀ ਹਾਲਤ ਕਿਸਾਨਾਂ ਲਈ ਰੋਗਾਂ ਦਾ ਕਾਰਨ ਬਣ ਰਹੀ ਹੈ ਡੰਡੀ। ਸੂਬੇ ਦੀਆਂ ਜ਼ਿਆਦਾਤਰ ਮੰਡੀਆਂ ਵਿੱਚ ਸਾਫ਼-ਸਫ਼ਾਈ ਦੀ ਵੱਡੀ ਘਾਟ ਹੈ। ਰੈਡੀ ਸਟਾਰਟ। ਥਾਂ-ਥਾਂ ਗੰਦਗੀ ਦੇ ਢੇਰ ਲੱਗੇ ਪਏ ਹਨ ਡੰਡੀ। ਬਾਰਿਸ਼ ਅਤੇ ਗੜੇਮਾਰੀ ਕਾਰਨ ਇੱਕ ਪਾਸੇ ਜਿੱਥੇ ਕਣਕ ਦੀ ਫਸਲ ਦਾ ਦਾਣਾ ਕਾਲਾ ਪੈ ਗਿਆ ਹੈ, ਉੱਥੇ ਕਿਸਾਨਾਂ ਨੂੰ ਮੰਡੀਆਂ ਵਿੱਚ ਪਈ ਆਪਣੀ ਉਪਜ ਦੀ ਰਾਖੀ ਲਈ ਜ਼ਿਆਦਾ ਪਰੇਸ਼ਾਨੀ ਅਤੇ ਦੁੱਖ ਝੱਲਣੇ ਪੈ ਰਹੇ ਹਨ ਡੰਡੀ। ਕਈ ਮੰਡੀਆਂ ਵਿੱਚ ਲੱਗੇ ਗੰਦਗੀ ਦੇ ਢੇਰਾਂ, ਟੋਇਆਂ ਵਿੱਚ ਜਮ੍ਹਾਂ ਬਾਰਿਸ਼ ਦੇ ਪਾਣੀ ਵਿੱਚ ਪਲਦੇ ਮੱਛਰਾਂ ਨੇ ਵੀ ਕਿਸਾਨ ਦਾ ਜਿਊਣਾ ਮੁਹਾਲ ਕਰ ਦਿੱਤਾ ਹੈ ਡੰਡੀ। ਇਸ ਕਾਰਨ ਮਲੇਰੀਆ ਆਦਿ ਬਿਮਾਰੀਆਂ ਫੈਲਣ ਦਾ ਖ਼ਦਸ਼ਾ ਵੀ ਜਤਾਇਆ ਜਾ ਰਿਹਾ ਹੈ ਡੰਡੀ। ਕਿਸਾਨ ਦਿਨ ਭਰ ਆਪਣੀ ਉਪਜ ਦੀ ਸਰਕਾਰੀ ਖਰੀਦ ਦੀ ਉਡੀਕ ਕਰਦੇ ਥੱਕ ਟੁੱਟ ਜਾਂਦੇ ਹਨ ਅਤੇ ਰਾਤ ਨੂੰ ਮੱਛਰਾਂ ਦੀ ਭੇਟ ਚੜ੍ਹ ਜਾਂਦੇ ਹਨ ਡੰਡੀ। ਮੁੱਖ ਮੰਤਰੀ ਭਗਵੰਤ ਮਾਨ ਅਤੇ ਉਨ੍ਹਾਂ ਦਾ ਪੂਰਾ ਪ੍ਰਸ਼ਾਸਨਿਕ ਤੰਤਰ ਵਾਰ-ਵਾਰ ਕਣਕ ਦੇ ਇੱਕ-ਇੱਕ ਦਾਣੇ ਦੀ ਖਰੀਦ ਕਰਨ ਅਤੇ ਬੇਮੌਸਮੀ ਬਾਰਿਸ਼ ਕਾਰਨ ਖਰਾਬ ਹੋਈ ਕਣਕ ਦੇ ਇੱਕ-ਇੱਕ ਦਾਣੇ ਦੀ ਭਰਪਾਈ ਕਰਨ ਦੇ ਐਲਾਨ ਤਾਂ ਵਾਰ-ਵਾਰ ਕਰਦਾ ਹੈ, ਪਰ ਮੁੱਖ ਮੰਤਰੀ ਨੂੰ ਤਾਂ ਚੁਣਾਵੀ ਪ੍ਰਚਾਰ ਬੁਖਾਰ ਤੋਂ ਫੁਰਸਤ ਨਹੀਂ ਮਿਲ ਰਹੀ, ਜਦੋਂ ਕਿ ਅਧਿਕਾਰੀ ਓਨੀ ਦੇਰ ਅੱਡੀਆਂ ਭਾਰ ਖੜ੍ਹੇ ਰਹਿੰਦੇ ਹਨ ਜਦੋਂ ਤੱਕ ਉਹ ਮੰਡੀਆਂ ਦੇ ਅੰਦਰ ਹੁੰਦੇ ਹਨ, ਤਾਂ ਕਿ ਉਨ੍ਹਾਂ ਦਾ ਫੋਟੋ ਸੈਸ਼ਨ ਹੁੰਦਾ ਰਹੇ ਡੰਡੀ। ਪੰਜਾਬ ਵਿੱਚ ਖੇਤੀ ਉਪਜ ਦੀ ਸਾਂਭ ਸੰਭਾਲ ਲਈ ਪਹਿਲਾਂ ਹੀ ਗੁਦਾਮਾਂ ਅਤੇ ਸਟੋਰਾਂ ਦੀ ਵੱਡੀ ਘਾਟ ਹੈ। ਜੋ ਥੋੜ੍ਹੇ ਬਹੁਤ ਗੁਦਾਮ ਹਨ, ਉਨ੍ਹਾਂ ਦੀ ਹਾਲਤ ਵੀ ਤਰਸਯੋਗ ਬਣੀ ਹੋਈ ਹੈ ਡੰਡੀ। ਮੌਜੂਦਾ ਗੁਦਾਮਾਂ।